ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਹਰ ਜੀਉ ਸਦਾ ਤੇਰੀ ਸਰਨਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ ਜੀ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸੁਰ ਹਨ ਜੀ ਸਾ ਰੇ ਗਾ ਮਾ ਪਾ ਧਾ ਨੀ, ਨੀ ਕੋਮਲ ਅਤੇ ਗਾ ਕੋਮਲ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਬਹੁਤ ਹੀ ਵਧੀਆ ਕੰਪੋਜੀਸ਼ਨ ਵਿੱਚ ਇਹ ਸ਼ਬਦ ਤਿਆਰ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਹਰ ਜੀਉ ਸਦਾ ਤੇਰੀ, ਸਦਾ ਤੇਰੀ ਸਰਨਾਈ। ਹਰ ਜੀਉ ਸਦਾ ਤੇਰੀ, ਸਦਾ ਤੇਰੀ ਸਰਨਾਈ। ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ। ਹਰ ਜੀਉ ਸਦਾ ਤੇਰੀ ਸਦਾ ਤੇਰੀ ਸਰਨਾਈ। ਹਰ ਜੀਉ ਸਦਾ ਤੇਰੀ, ਸਦਾ ਤੇਰੀ ਸਰਨਾਈ। ਜੋ ਤੇਰੀ ਸਰਨਾਈ ਹਰ ਜੀਉ, ਜੋ ਤੇਰੀ ਸਰਨਾਈ ਹਰ ਜੀਉ, ਤਿਨ ਤੂੰ ਰਾਖਨ ਜੋਗ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨ ਹੋਗ, ਨਾ ਕੋ ਹੋਆ ਨ ਹੋਗ। ਹਰ ਜੀਉ ਸਦਾ ਤੇਰੀ, ਸਦਾ ਤੇਰੀ ਸਰਨਾਈ। ਜੋ ਤੇਰੀ ਸਰਨਾਈ ਹਰ ਜੀਉ, ਤਿਨ ਕੀ ਕਰੇ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹੇ ਨਾ ਸਕੈ ਜਮ ਕਾਲ, ਪੋਹੇ ਨਾ ਸਕੈ ਜਮ ਕਾਲ। ਹਰ ਜੀਉ। ਤੇਰੀ ਸਰਨਾਈ ਸੱਚੀ ਹਰ ਜੀਓ, ਨਾ ਉਹ ਘਟੈ ਨ ਜਾਏ। ਜੋ ਹਰ ਛੋਡ ਦੂਜੈ ਪਾਇ ਲਗੈ, ਉਹ ਜਮੈ ਤੈ ਮਰ ਜਾਏ, ਉਹ ਜਮੈ ਤੈ ਮਰ ਜਾਏ। ਹਰ ਜੀਓ। ਜੋ ਤੇਰੀ ਸਰਨਾਈ ਹਰ ਜੀਓ, ਤਿਨਾ ਦੂਖ ਭੂਖ ਕਿਛ ਨਾਹੀ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ। ਨਾਨਕ ਨਾਮ ਸਲਾਹੇ ਸਦਾ। ਤੂੰ ਸੱਚੈ ਸ਼ਬਦ ਸਮਾਹੇ, ਤੂੰ ਸੱਚੈ ਸ਼ਬਦ ਸਮਾਹੇ। ਹਰ ਜੀਓ ਸਦਾ ਤੇਰੀ, ਸਦਾ ਤੇਰੀ ਸਰਨਾਈ, ਸਦਾ ਤੇਰੀ, ਸਦਾ ਤੇਰੀ ਸਰਨਾਈ, ਸਦਾ ਤੇਰੀ ਸਰਨਾਈ, ਸਦਾ ਤੇਰੀ ਸਰਨਾਈ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਬਾਕੀ ਸਾਰਾ ਸ਼ਬਦ ਸਿੱਖਦੇ ਹਾਂ ਜੀ। ਅਸਥਾਈ ਅਤੇ ਬਾਕੀ ਅੰਤਰੇ ਆਪਾਂ ਹੁਣ ਸਿੱਖਾਂਗੇ ਜੀ। ਹਰ ਜੀਓ ਹਰ ਜੀਓ ਜੀਓ ਸਦਾ ਤੇਰੀ, ਸਦਾ ਤੇਰੀ, ਸਦਾ ਤੇਰੀ ਸਰਨਾਈ, ਸਦਾ ਤੇਰੀ ਸਰਨਾਈ, ਤੇਰੀ ਸਰਨਾਈ। ਸਦਾ ਤੇਰੀ, ਸਦਾ ਤੇਰੀ ਸਰਨਾਈ। ਅਗਲੀ ਲਾਈਨ। ਜਿਉ ਭਾਵੈ ਤਿਉ, ਜਿਉ ਭਾਵੈ ਤਿਉ। ਫਿਰ ਤੋਂ ਜਿਉ ਭਾਵੈ ਤਿਉ, ਫਿਰ ਤੋਂ ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਸੁਆਮੀ। ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ। ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ ਹਰ ਜੀਉ। ਇਹ ਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਜੋ ਤੇਰੀ ਸਰਨਾਈ ਹਰ ਜੀਉ, ਫਿਰ ਤੋਂ ਜੋ ਤੇਰੀ ਸਰ, ਜੋ ਤੇਰੀ ਸਰਨਾਈ ਨਾਈ, ਜੋ ਤੇਰੀ ਸਰਨਾਈ ਹਰ ਜੀਉ, ਹਰ ਜੀਉ। ਤਿਨ ਤੂੰ ਰਾਖਨ ਜੋਗ, ਤਿਨ ਤੂੰ ਰਾਖਨ ਜੋਗ। ਤੁਧ ਜਿਵਡ ਮੈਂ ਅਵਰ, ਨਾ ਸੂਝੈ ਨਾ ਕੋ ਹੋਆ ਨਾ ਹੋਗ ਹਰ ਜੀਉ। ਇਹ ਅੰਤਰਾ ਹੈ ਜੀ, ਪਹਿਲਾ ਅੰਤਰਾ ਅਸਥਾਈ ਅਤੇ ਪਹਿਲਾ ਅੰਤਰਾ। ਹੁਣ ਆਪਾਂ ਬਾਕੀ ਦੇ ਅੰਤਰੇ ਸਲੋ ਸਲੋ ਤਰੀਕੇ ਨਾਲ ਸਿੱਖਦੇ ਹਾਂ ਜੀ। ਦੂਸਰਾ ਅੰਤਰਾ। ਜੋ ਤੇਰੀ ਸਰਨਾਈ ਹਰ ਜੀਉ, ਤਿਨ ਕੀ ਕਰੇ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮ ਕਾਲ। ਨੈਕਸਟ ਅੰਤਰਾ। ਤੇਰੀ ਸਰਨਾਈ ਸੱਚੀ ਹਰ ਜੀਉ, ਨਾ ਉਹ ਕਟੈ ਨ ਜਾਏ। ਜੋ ਹਰ ਛੋਡ ਦੂਜੈ ਭਾਏ ਲਾਗੈ, ਉਹ ਜੰਮੈ ਤੈ ਮਰ ਜਾਏ। ਨੈਕਸਟ ਅੰਤਰਾ, ਲਾਸਟ ਅੰਤਰਾ। ਜੋ ਤੇਰੀ ਸਰਨਾਈ ਹਰ ਜੀਉ, ਤਿਨਾ ਦੁਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ, ਤੂੰ ਸੱਚੈ ਸ਼ਬਦ ਸਮਾਹੇ। ਹਰ ਜੀਉ ਸਦਾ ਤੇਰੀ, ਸਦਾ ਤੇਰੀ ਸਰਨਾਈ। ਇਹ ਸਥਾਈ ਅਤੇ ਬਾਕੀ ਅੰਤਰੇ ਤਾਲ ਨਾਲ, ਤਬਲੇ ਦੀ ਤਾਲ ਨਾਲ ਤੇ ਸਲੋ ਸਲੋ ਸੁਰਾਂ ਤੇ ਆਪਾਂ ਸਿੱਖੇ ਹਨ ਜੀ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।